ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਅਸੀਂ ਇਸ ਮੈਚਿੰਗ ਸੂਟ ਦੀ ਕਟਿੰਗ ਕਰਾਂਗੇ। ਇਹ ਸਾਡੇ ਕੋਲ ਮੈਚਿੰਗ ਸੂਟ ਹੈ, ਇਹ ਸਲਵਾਰ ਹੈ, ਇਹ ਕਮੀਜ਼ ਹੈ। ਇਹ 2.5-2.5 ਮੀਟਰ ਦਾ ਕੱਪੜਾ ਹੈ, ਠੀਕ ਹੈ। ਦੋਨੋਂ ਪੀਸ 2.5-2.5 ਮੀਟਰ ਦੇ। ਸਭ ਤੋਂ ਪਹਿਲਾਂ ਅਸੀਂ ਕਮੀਜ਼ ਦੀ ਕਟਿੰਗ ਕਰਾਂਗੇ। ਇਸ ਦੀਆਂ ਅਸੀਂ ਦੋ ਲੰਬਾਈਆਂ ਲਵਾਂਗੇ। ਇਹ ਦੇਖੋ, ਇਸ ਤਰ੍ਹਾਂ ਇਸ ਨੂੰ ਖੋਲ ਲਓ। ਇਹ ਸਾਡਾ ਨਾਪ ਹੈ ਜੀ। ਇਸ ਤਰ੍ਹਾਂ ਤੁਸੀਂ ਇਸ ਨੂੰ ਡਬਲ ਫੋਲਡ ਵਿਛਾ ਕੇ ਸਿੱਧੇ ਤੇ ਸਿੱਧਾ ਲੰਬਾਈ ਤੇ ਘੇਰਾ ਕੱਢ ਸਕਦੇ ਹੋ। ਇਸ ਤਰ੍ਹਾਂ। ਲੰਬਾਈ ਸਾਨੂੰ ਚਾਹੀਦੀ ਹੈ 45 ਇੰਚ। ਠੀਕ ਹੈ ਜੀ, ਇਸ ਤਰ੍ਹਾਂ ਘੇਰਾ ਸਾਨੂੰ ਚਾਹੀਦਾ 26 ਇੰਚ। 26 ਦਾ ਅੱਧ ਅਸੀਂ ਲਵਾਂਗੇ 13 ਇੰਚ। ਇਹ ਸਾਡੀ ਕੰਨੀ ਨਿਕਲ ਜਾਏਗੀ। ਇਹ ਦੇਖੋ, ਇਸ ਤਰ੍ਹਾਂ ਅਸੀਂ 13-13 ਇੰਚ ਵਿਛਾ ਲਾਂਗੇ। ਇਸ ਦੀ ਅਸੀਂ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਇਹ ਜੋ ਸਾਡਾ ਪੀਸ ਬਚਿਆ ਹੈ, ਇਸ ਦੇ ਵਿੱਚੋਂ ਅਸੀਂ ਬਾਂਹ ਕੱਢਾਂਗੇ। ਬਾਂਹ ਦੇ ਵਿੱਚ ਜੋੜ ਆਏਗਾ ਬੈਕ ਸਾਈਡ ਤੇ। ਮੈਚਿੰਗ ਸੂਟ ਦੇ ਵਿੱਚ ਬਾਂਹ 'ਚ ਜੋੜ ਜ਼ਰੂਰ ਆਉਂਦਾ ਹੈ ਜੀ, ਠੀਕ ਹੈ।
ਇੱਥੋਂ ਅਸੀਂ ਹੁਣ ਦੋ ਲੰਬਾਈਆਂ ਪੂਰੀਆਂ ਲਵਾਂਗੇ, ਪੂਰੀ ਤਿਆਰ ਲਵਾਂਗੇ 45 ਇੰਚ। ਇਹ ਦੇਖੋ, ਇਹ ਸਾਡੀ ਇੱਥੇ ਆ ਰਹੀ ਹੈ ਲੰਬਾਈ। ਇਹ ਸਾਡਾ ਐਕਸਟਰਾ ਥੋੜ੍ਹਾ ਜਿਹਾ ਪੀਸ ਬਚਿਆ ਲੰਬਾਈ ਤੋਂ, ਉਹ ਅਸੀਂ ਕੱਟ ਦਿੱਤਾ। ਹੁਣ ਅਸੀਂ ਇਹਨਾਂ ਪੀਸਾਂ ਨੂੰ ਸਿੰਗਲ ਸਿੰਗਲ ਕਰਕੇ, ਇਹ ਦੇਖੋ ਇਸ ਤਰ੍ਹਾਂ, ਇਹਦੇ ਪ੍ਰਿੰਟ ਦਾ ਕੋਈ ਚੱਕਰ ਨਹੀਂ ਹੈ, ਤੁਸੀਂ ਕਿਸੇ ਵੀ ਸਾਈਡ ਕਰ ਸਕਦੇ ਹੋ, ਠੀਕ ਹੈ। ਫਲਾਵਰ ਦਾ ਕਟਿੰਗ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਪ੍ਰਿੰਟ ਦਾ ਜ਼ਰੂਰ ਧਿਆਨ ਰੱਖਣਾ ਹੈ, ਠੀਕ ਹੈ ਜੀ। ਇਹਨਾਂ ਨੂੰ ਅਸੀਂ ਸਿੰਗਲ ਕਰਕੇ ਦੋਨਾਂ ਪੀਸਾਂ ਨੂੰ ਇਸ ਤਰ੍ਹਾਂ ਅਲੱਗ-ਅਲੱਗ ਵਿਛਾ ਕੇ ਸੈਟਿੰਗ ਕਰਦੇ ਹਾਂ। ਦੇਖੋ, ਅਸੀਂ ਇੱਕ ਪੀਸ ਵਿਛਾ ਲਿਆ ਇਸ ਤਰ੍ਹਾਂ, ਅਸੀਂ ਹੁਣ ਇਹੀ ਦੂਸਰਾ ਪੀਸ ਵੀ ਇਸ ਦੇ ਉੱਪਰ ਹੀ ਵਿਛਾ ਲਿਆ, ਠੀਕ ਹੈ, ਬਿਲਕੁਲ ਬਰਾਬਰ ਕਰਕੇ। ਹੁਣ ਅਸੀਂ ਲਾਉਂਦੇ ਹਾਂ ਤੀਰੇ ਦੇ ਨਿਸ਼ਾਨ। ਤੀਰਾ ਸਾਡਾ ਹੈਗਾ 12 ਇੰਚ, ਅਸੀਂ ਲਾਵਾਂਗੇ 6 ਇੰਚ। ਇੱਥੋਂ ਅਸੀਂ ਸਾਹਮਣਾ ਰੱਖਾਂਗੇ 7.5 ਇੰਚ, ਠੀਕ ਹੈ। ਇੱਧਰੋਂ ਵੀ ਅਸੀਂ 7.5 ਲਵਾਂਗੇ ਇਸ ਤਰ੍ਹਾਂ। ਇੱਥੋਂ ਅਸੀਂ 6 ਇੰਚ ਦੇ ਮਾਰਕ ਕਰਾਂਗੇ। ਇਹ ਦੇਖੋ, ਇਸ ਤਰ੍ਹਾਂ ਬਾਕਸ ਬਣਾ ਲੈਣਾ। ਠੀਕ ਹੈ। ਇੱਥੋਂ ਅਸੀਂ ਲਾਵਾਂਗੇ ਛਾਤੀ ਦੇ ਨਿਸ਼ਾਨ। ਛਾਤੀ ਸਾਡੀ ਹੈਗੀ 22 ਇੰਚ, ਇੱਥੇ ਆਵੇਗਾ 11 ਇੰਚ, ਠੀਕ ਹੈ ਜੀ। ਇੱਥੋਂ ਤੁਸੀਂ ਇਸ ਤਰ੍ਹਾਂ ਵੀ ਮਿਲਾ ਸਕਦੇ ਹੋ, ਇਸ ਨੂੰ ਇਸ ਦੇ ਹਿਸਾਬ ਨਾਲ ਥੋੜ੍ਹੀ ਜਿਹੀ ਡਾਊਨ ਕਾਟ ਦੇ ਸਕਦੇ ਹੋ ਤੁਸੀਂ, ਠੀਕ ਹੈ ਜੀ। ਇੱਥੋਂ ਅਸੀਂ ਰੱਖਾਂਗੇ 1.5 ਇੰਚ ਦੀ ਮਾਰਕਿੰਗ। ਸਾਈਡ ਸਾਡੀ ਹੈਗੀ ਹੈ 15.5, ਅਸੀਂ ਰੱਖਾਂਗੇ 16 ਇੰਚ। ਇੱਥੋਂ ਸਾਡਾ ਅੱਧਾ ਇੰਚ ਸਿਲਾਈ ਦੇ ਵਿੱਚ ਚਲੇ ਜਾਏਗਾ, 16 ਇੰਚ ਅਸੀਂ ਰੱਖਾਂਗੇ, ਠੀਕ ਹੈ ਜੀ। ਇੱਥੋਂ ਅਸੀਂ ਕਮਰ ਦੇ ਨਿਸ਼ਾਨ ਲਾਵਾਂਗੇ 6 ਇੰਚ ਤੇ।
ਇਹ ਸਾਡੀ ਕਮਰ ਵਾਲੀ ਲਾਈਨ ਹੈ, ਇਹ ਸਾਡੀ ਹਿੱਪ ਵਾਲੀ, ਠੀਕ ਹੈ। ਹਿੱਪ ਸਾਡੀ ਹੈਗੀ 22 ਇੰਚ, ਇੱਥੇ ਅਸੀਂ 22 ਤੇ ਨਿਸ਼ਾਨ ਲਾਵਾਂਗੇ। ਕਮਰ ਸਾਡੀ ਹੈਗੀ 19.5 ਇੰਚ, 1 ਇੰਚ ਅਸੀਂ ਪਲੱਸ ਕਰਾਂਗੇ, ਆਏਗਾ 20.5 ਇੰਚ। ਪਲੇਟਾਂ ਦਾ ਮਾਰਕ ਜੋ ਵੀ ਮਾਰਜਨ ਹੁੰਦਾ ਉਸ ਲਈ ਅਸੀਂ ਪਲੱਸ ਕਰਾਂਗੇ। ਇੱਥੋਂ ਅਸੀਂ ਇਸ ਤਰ੍ਹਾਂ ਮਿਲਾ ਦਾਂਗੇ ਇਸ ਨੂੰ, ਠੀਕ ਹੈ। ਇੱਥੋਂ ਤੁਸੀਂ ਥੋੜ੍ਹੀ ਜਿਹੀ ਬਾਹਰ ਨੂੰ ਸ਼ੇਪ ਦੇਣੀ ਹੈ ਹਿੱਪ ਤੋਂ। ਇਹ ਸਾਡੇ ਫਿਟਿੰਗ ਦੇ ਨਿਸ਼ਾਨ ਲੱਗ ਗਏ। ਹੁਣ ਅਸੀਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟ ਸਾਡੇ ਹੈਗੇ 11 ਇੰਚ ਤਿਆਰ, ਇੱਥੋਂ ਅਸੀਂ ਰੱਖਾਂਗੇ 11.5। ਸੈਂਟਰ ਹੈਗਾ 8 ਇੰਚ, ਉਸ ਦਾ ਹਾਫ ਲਵਾਂਗੇ ਅਸੀਂ 4 ਇੰਚ। 7 ਇੰਚ ਦਾ ਪਲੇਟ ਪਾਵਾਂਗੇ। ਇੱਥੋਂ ਅਸੀਂ 6.5 ਇੰਚ ਤੇ ਰੱਖਾਂਗੇ ਪਲੇਟ। ਇਹ ਅਸੀਂ ਸਾਈਡ ਵਾਲਾ ਪਲੇਟ ਪਾਵਾਂਗੇ, ਇੱਥੋਂ ਅਸੀਂ 2 ਇੰਚ ਦਾ ਮਾਰਜਨ ਛੱਡਾਂਗੇ, ਠੀਕ ਹੈ। ਇੱਥੋਂ ਅਸੀਂ 3 3.5 ਇੰਚ ਦਾ ਮਾਰਜਨ ਛੱਡਾਂਗੇ, ਠੀਕ ਹੈ। ਇਹ ਸਾਡੇ ਹੋ ਗਏ ਪਲੇਟ ਪਲੋਈਆਂ, ਠੀਕ ਹੈ। ਹੁਣ ਇਸ ਦੀ ਕਰਦੇ ਹਾਂ ਕਟਿੰਗ। ਇਸ ਤਰ੍ਹਾਂ ਤੁਸੀਂ ਇੱਥੇ ਵੀ ਟੱਕ ਲਾ ਲਓ, ਕਮਰ ਤੇ, ਹਿੱਪ ਤੇ ਵੀ। ਫਰੰਟ ਵਾਲੀ ਕਾਟ ਪਾਵਾਂਗੇ, ਇਸ ਨੂੰ ਪੀਸ ਨੂੰ ਇਸ ਤਰ੍ਹਾਂ ਪਿੱਛੇ ਚੱਕ ਲਓ। ਬੈਕ ਗਲੇ ਦੀ ਕਟਿੰਗ ਕਰਾਂਗੇ। 6 ਇੰਚ ਸਾਡਾ ਗਲਾ ਹੈ, 2 ਇੰਚ ਦੀ ਅਸੀਂ ਇਸ ਤਰ੍ਹਾਂ ਡੱਬੀ ਬਣਾਵਾਂਗੇ।
ਪੌਣੇ ਇੰਚ ਦੀ ਇਸ ਨੂੰ ਅਸੀਂ ਕਾਟ ਦੇਵਾਂਗੇ। ਇਸ ਦੀ ਕਰਦੇ ਹਾਂ ਕਟਿੰਗ। ਸਾਡੇ ਕਮੀਜ਼ ਦੀ ਕਟਿੰਗ ਹੋ ਗਈ। ਹੁਣ ਅਸੀਂ ਕਰਦੇ ਹਾਂ ਬਾਹਾਂ ਦੀ ਕਟਿੰਗ। ਇਹ ਜੋ ਸਾਡੇ ਕਮੀਜ਼ ਨਾਲੋਂ ਪੀਸ ਬਚਿਆ ਸੀ, ਉਸ ਦੇ ਵਿੱਚੋਂ ਅਸੀਂ ਬਾਹਾਂ ਬਣਾਵਾਂਗੇ। ਠੀਕ ਹੈ, ਇਹ ਦੇਖੋ, ਇਸ ਦੇ ਵਿੱਚ ਇਸ ਤਰ੍ਹਾਂ ਜੋੜ ਆਏਗਾ। ਪਹਿਲਾਂ ਅਸੀਂ ਲੈਂਥ ਕੱਟਾਂਗੇ। 16 ਇੰਚ ਸਾਡੀ ਬਾਂਹ ਹੈ, 16.5 ਅਸੀਂ ਰੱਖਾਂਗੇ, 19 ਇੰਚ ਪਾਈਪਿੰਗ ਲਾਵਾਂਗੇ। ਠੀਕ ਹੈ, ਇੱਥੋਂ ਅਸੀਂ ਇਸ ਤਰ੍ਹਾਂ ਇਸ ਦੀ ਕਟਿੰਗ ਕਰ ਲਈ। ਇਹ ਸਾਡੇ ਜੋੜ ਆਏਗਾ। ਇਹ ਜੋ ਸਾਡਾ ਬਾਕੀ ਪੀਸ ਹੈ, ਇਸ ਤਰ੍ਹਾਂ ਇਸ ਦਾ ਜੋੜ ਪਾਵਾਂਗੇ। ਕਰਦੇ ਹਾਂ ਅਸੀਂ ਜੋੜ ਦੀ ਕਟਿੰਗ। ਇਹ ਦੇਖੋ, ਇਹ ਸਾਡਾ ਅਸੀਂ ਜੋੜ ਪਾਵਾਂਗੇ ਇਸ ਤਰ੍ਹਾਂ। ਇਹ ਸਾਡਾ ਇਸ ਤਰ੍ਹਾਂ ਜੋੜ ਆਏਗਾ। ਠੀਕ ਹੈ ਜੀ। ਬਾਂਹ ਨੂੰ ਅਸੀਂ ਕਟਿੰਗ ਕਰਦੇ ਹਾਂ, ਕਾਟ ਪਾਉਂਦੇ ਹਾਂ। ਇਹ ਦੇਖੋ, ਠੀਕ ਹੈ, ਜੋੜ ਸਾਡਾ ਪਿਛਲੀ ਸਾਈਡ ਆਏਗਾ। ਇੱਥੋਂ ਅਸੀਂ 3 ਇੰਚ ਰੱਖਾਂਗੇ। ਮੋਢਾ ਸਾਡਾ ਹੈਗਾ 9 ਇੰਚ, ਅਸੀਂ 8.5 ਤੇ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਅਸੀਂ ਇਸ ਨੂੰ ਸ਼ੇਪ ਦੇਵਾਂਗੇ ਗੋਲਾਈ। ਇੱਧਰੋਂ ਅਸੀਂ ਓਪਨ ਹੀ ਰੱਖਾਂਗੇ, ਇੱਧਰ ਅਸੀਂ ਖੁੱਲ੍ਹੀ ਬਾਂਹ ਰੱਖਣੀ ਹੈ, ਇੱਧਰ ਕੋਈ ਕਾਟ ਨਹੀਂ ਪਾਵਾਂਗੇ। ਇਹ ਦੇਖੋ, ਇਸ ਤਰ੍ਹਾਂ ਇੱਥੇ ਅਸੀਂ ਹੁਣ ਫਰੰਟ ਵਾਲੀ ਕਾਟ ਦੇਵਾਂਗੇ। ਇਸ ਤਰ੍ਹਾਂ ਤੁਸੀਂ ਦੋ ਪੀਸ ਉੱਪਰ ਵਾਲੇ ਚੱਕ ਲੈਣੇ ਨੇ। ਇਹ ਦੇਖੋ, ਇਹ ਸਾਡੀ ਬਾਹਾਂ ਦੀ ਵੀ ਕਟਿੰਗ ਹੋ ਗਈ। ਇਹ ਜੋੜ ਸਾਡਾ ਪਿਛਲੀ ਸਾਈਡ ਆਏਗਾ, ਠੀਕ ਹੈ। ਹੁਣ ਅਸੀਂ ਕਰਦੇ ਹਾਂ ਸਲਵਾਰ ਦੀ ਕਟਿੰਗ। ਹੁਣ ਕਰਦੇ ਹਾਂ ਅਸੀਂ ਸਲਵਾਰ ਦੀ ਕਟਿੰਗ। ਇਹ ਦੇਖੋ, ਅਸੀਂ ਹੁਣ ਇਸ ਤੋਂ ਪਹਿਲਾਂ ਪੌਂਚਾ ਕੱਢਾਂਗੇ, ਪੱਟ। ਇਹ ਦੇਖੋ, ਇਸ ਤਰ੍ਹਾਂ ਤੁਸੀਂ ਕੱਪੜੇ ਨੂੰ ਪੁੱਠਾ ਕਰ ਲਓ। ਇਸ ਪੀਸ ਨੂੰ ਇਸ ਤਰ੍ਹਾਂ ਡਬਲ ਫੋਲਡ ਹੈ। ਦੇਖੋ, ਪੱਲੇ ਦਾ ਪੱਲਾ ਪੂਰਾ ਵਿਛਾ ਲਿਆ। ਇੱਕ ਸਾਈਡ ਤੋਂ ਅਸੀਂ ਕੰਨੀ ਵਾਲੀ ਸਾਈਡ ਇਸ ਤਰ੍ਹਾਂ ਪੱਟ ਕੱਢਾਂਗੇ ਸਭ ਤੋਂ ਪਹਿਲਾਂ। ਇਸ ਨੂੰ ਤੁਸੀਂ ਚੰਗੀ ਤਰ੍ਹਾਂ ਬਰਾਬਰ ਕਰ ਲਓ ਕੱਪੜੇ ਨੂੰ। ਪ੍ਰੈਸ ਮਾਰ ਲੈਣੀ ਸੀ, ਲੇਕਿਨ ਲਾਈਟ ਆਫ ਆ ਸਾਡੇ। ਠੀਕ ਹੈ ਜੀ, ਇਸ ਤਰ੍ਹਾਂ ਦੇਖੋ, ਇਹ ਸਾਡੀ ਕੰਨੀ ਵਾਲੀ ਸਾਈਡ ਇੱਕ ਇੱਧਰ ਹੈ, ਇੱਧਰ ਅਸੀਂ ਪੱਟ ਕੱਢਾਂਗੇ, ਦੂਸਰੀ ਸਾਈਡ ਅਸੀਂ ਕੁੰਦੇ ਕੱਢਾਂਗੇ। ਠੀਕ ਹੈ ਜੀ। ਪੱਟ ਸਾਨੂੰ ਚਾਹੀਦਾ 13 ਇੰਚ ਰੱਖਾਂਗੇ ਅਸੀਂ। ਇਸ ਤਰ੍ਹਾਂ ਸਿੱਧਾ ਸਿੱਧਾ ਮਾਰਕ ਕਰ ਲਓ 13 13 ਇੰਚ ਦੇ। ਤੁਸੀਂ 12 ਇੰਚ ਵੀ ਪਾ ਸਕਦੇ ਹੋ। ਇਸ ਤਰ੍ਹਾਂ ਸਕੇਲ ਨਾਲ ਨਿਸ਼ਾਨਾਂ ਨੂੰ ਮਿਲਾ ਕੇ ਇਸ ਦੀ ਕਟਿੰਗ ਕਰ ਦਿਓ। ਇਹ ਪੀਸ ਅਸੀਂ ਹੁਣ ਇਸ ਦੀ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਅਸੀਂ ਇਹ ਪੀਸ ਪੂਰੇ ਦਾ ਪੂਰਾ ਲੰਬਾਈ ਵਿੱਚ ਕਟਿੰਗ ਕਰ ਦਾਂਗੇ। ਇਹ ਦੇਖੋ, ਇਹ ਸਾਡੇ ਪਹੁੰਚੇ ਅੱਗੇ। ਇਹ ਜੋ ਸਾਡਾ ਪੀਸ ਬਚਿਆ ਹੈ, ਤੁਸੀਂ ਦੇਖੋ, ਇਸ ਦੇ ਵਿੱਚੋਂ ਅਸੀਂ ਕੁੰਦੇ ਬਣਾਵਾਂਗੇ। ਠੀਕ ਹੈ, ਹੁਣ ਇਸ ਦੀ ਲੈਂਥ ਕਟਿੰਗ ਕਰਾਂਗੇ। ਜੋ ਵੀ ਐਕਸਟਰਾ ਪੀਸ ਹੈ, ਤੁਸੀਂ ਪਹਿਲਾਂ ਕੱਟ ਕਰ ਲੈਣਾ। ਲੈਂਥ ਹੈਗੀ ਸਾਡੀ 32 ਇੰਚ ਤਿਆਰ ਹੈ। ਅਸੀਂ ਇਸ ਦੇ ਵਿੱਚ ਪਿੰਟੈਕਸ ਦੇ ਡਿਜ਼ਾਈਨ ਵਗੈਰਾ ਪਾਵਾਂਗੇ, ਇਸ ਲਈ ਲੰਬਾਈ ਥੋੜੀ ਵੱਧ ਰੱਖਾਂਗੇ। ਠੀਕ ਹੈ, 33.5 ਇੰਚ ਰੱਖਾਂਗੇ।
ਇਹ ਸਾਡੇ ਪੌਂਚੇ ਕੱਟੇ ਗਏ। ਹੁਣ ਅਸੀਂ ਕਰਦੇ ਹਾਂ ਕੁੰਦਿਆਂ ਦੀ ਕਟਿੰਗ। ਇਹ ਦੇਖੋ, ਇਸੇ ਤਰ੍ਹਾਂ ਪੀਸ ਨੂੰ ਵਿਛਾ ਲਓ। ਅਸੀਂ ਹੁਣ ਲਾਵਾਂਗੇ ਕੁੰਦਿਆਂ ਦੇ ਨਿਸ਼ਾਨ। ਇਹ ਦੇਖੋ, ਕੁੰਦੇ ਦੀ ਲੈਂਥ ਵੀ ਅਸੀਂ ਪੂਰੀ ਰੱਖਾਂਗੇ 33.5। ਠੀਕ ਹੈ ਜੀ, ਇਸ ਤਰ੍ਹਾਂ ਇੱਥੋਂ ਅਸੀਂ ਬੈਲਟ ਦਾ ਕੱਪੜਾ, ਇੰਨੇ ਕੱਪੜੇ ਦੇ ਵਿੱਚੋਂ ਅਸੀਂ ਕੁੰਦੇ ਤੇ ਬੈਲਟ ਕੱਢਣੀ ਹੁੰਦੀ ਹੈ। ਠੀਕ ਹੈ, ਇੱਥੇ ਅਸੀਂ 8-8 ਇੰਚ ਦੀ ਮਾਰਕਿੰਗ ਕਰ ਲਾਂਗੇ ਪਹਿਲਾਂ ਸਿੱਧੀ ਸਿੱਧੀ ਇਸ ਤਰ੍ਹਾਂ। ਪਹਿਲਾਂ ਅਸੀਂ ਬੈਲਟ ਦਾ ਕੱਪੜਾ ਕੱਟ ਲਾਂਗੇ। ਇਹ ਸਾਡੀ ਬੈਲਟ ਬਣੇਗੀ। ਇਹਦੇ ਵਿੱਚੋਂ ਅਸੀਂ ਹੁਣ ਸਾਰੀ ਸਲਵਾਰ ਦੇ ਕੁੰਦਿਆਂ ਦੀ ਕਟਿੰਗ ਕਰਾਂਗੇ। ਠੀਕ ਹੈ ਜੀ, ਹੁਣ ਅਸੀਂ ਇੱਕ ਸਾਈਡ ਅਸੀਂ ਇੱਧਰੋਂ ਲਈਏ, ਦੂਸਰੀ ਸਾਈਡ ਅਸੀਂ ਇੱਧਰੋਂ ਲਵਾਂਗੇ। ਇੱਥੋਂ ਅਸੀਂ ਨਿਸ਼ਾਨ ਲਾਵਾਂਗੇ 33.5 ਇੰਚ। ਠੀਕ ਹੈ, ਇਸ ਤਰ੍ਹਾਂ ਅਸੀਂ ਇੱਕ ਮਾਰਕ ਇੱਧਰ ਲਾਇਆ ਹੋਇਆ ਹੈ। ਇੱਥੋਂ ਅਸੀਂ ਇਸ ਤਰ੍ਹਾਂ ਇੰਚੀ ਟੇਪ ਨੂੰ ਮਿਲਾ ਦਾਂਗੇ। ਇਹ ਦੇਖੋ ਇਸ ਤਰ੍ਹਾਂ। ਠੀਕ ਹੈ, ਇਹ ਸਾਡੇ ਕੁੰਦਿਆਂ ਦੀ ਕਟਿੰਗ ਹੋ ਗਈ। ਇਹ ਦੇਖੋ, ਅਸੀਂ ਹੁਣ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਹੁਣ ਅਸੀਂ ਇਹਨਾਂ ਨੂੰ ਹੇਠਾਂ ਉੱਪਰ ਰੱਖਾਂਗੇ ਇਸ ਤਰ੍ਹਾਂ। ਠੀਕ ਹੈ, ਇਹ ਦੇਖੋ ਇਸ ਤਰ੍ਹਾਂ ਤੁਸੀਂ ਇਸ ਨੂੰ ਬਰਾਬਰ ਕਰ ਲਓ ਸਾਰੇ ਕੱਪੜੇ ਨੂੰ। ਇੱਥੋਂ ਅਸੀਂ ਹੁਣ ਆਸਣ ਕੱਟਾਂਗੇ, ਕਿਉਂਕਿ ਇਹ ਦੇਖੋ ਸਾਡਾ ਹੁਣ ਇਸ ਤਰ੍ਹਾਂ ਆਸਣ ਨਹੀਂ ਪੂਰਾ ਆ ਰਿਹਾ।
ਆਸਣ ਸਾਨੂੰ ਚਾਹੀਦਾ 10 ਇੰਚ, 9.5, 10 ਇੰਚ ਤੇ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ, ਇਹ ਸਾਡਾ ਕੱਪੜਾ ਵੇਸਟ ਜਾਏਗਾ। ਇਸ ਤਰ੍ਹਾਂ ਅਸੀਂ ਆਪਣਾ ਆਸਣ ਪੂਰਾ ਕਰ ਸਕਦੇ ਹਾਂ। ਇਹ ਸਾਡੀ ਸਲਵਾਰ ਦੀ ਕਟਿੰਗ ਹੋ ਗਈ। ਇਹ ਸਾਡੇ ਕੁੰਦੇ, ਇਹ ਸਾਡੇ ਪੌਂਚੇ। ਹੁਣ ਅਸੀਂ ਬੈਲਟ ਦੀ ਕਟਿੰਗ ਕਰਾਂਗੇ, ਜੋ ਕੱਪੜਾ ਅਸੀਂ ਅੱਗੋਂ ਕੱਟਿਆ ਸੀ ਉਸ ਦੇ ਵਿੱਚੋਂ। ਇਹ ਦੇਖੋ, ਠੀਕ ਹੈ। ਬੈਲਟ ਅਸੀਂ ਰੱਖਾਂਗੇ 26 ਇੰਚ। ਠੀਕ ਹੈ ਜੀ, ਇਹ ਸਾਡੀ ਸਲਵਾਰ ਕੱਟੀ ਗਈ। ਇਸ ਤਰ੍ਹਾਂ ਸਲਵਾਰ ਕਟਿੰਗ ਕਰਨ ਦੇ ਨਾਲ ਕੋਈ ਵੀ ਜੋੜ ਨਹੀਂ ਆਉਂਦਾ। ਦੇਖੋ, ਬੈਲਟ ਵੀ ਅਲੱਗ ਨਹੀਂ ਪਾਣੀ ਪਈ, ਉਸੇ ਕੱਪੜੇ ਦੀ ਪੈ ਗਈ ਹੈ। ਨਹੀਂ ਤਾਂ ਕਈ ਕੀ ਕਰਦੇ ਆ ਕਿ ਬੈਲਟ ਪਹਿਲਾਂ ਨਹੀਂ ਕੱਢਦੇ, ਫਿਰ ਜੋੜ ਵਗੈਰਾ ਪਾ ਕੇ ਹੋਰ ਕੱਪੜੇ ਦੇ, ਤੇ ਫਿਰ ਉਹ ਸਹੀ ਨਹੀਂ ਲੱਗਦਾ। ਆਹ ਦੇਖੋ, ਬਾਕੀ ਸਾਡਾ ਇਹ ਵੀ ਪੀਸ ਬਚ ਗਿਆ, ਇਹ ਸਾਡਾ ਪੌਂਚੇ ਹੇਠਾਂ ਲੱਗੇਗਾ। ਠੀਕ ਹੈ ਜੀ, ਓਕੇ ਜੀ, ਸਾਡੇ ਸੂਟ ਦੀ ਕਟਿੰਗ ਹੋ ਗਈ। ਇਹ ਸਾਡੀ ਸ਼ਰਟ, ਇਹ ਸਾਡੀ ਸਲਵਾਰ। ਓਕੇ ਜੀ, ਜੇਕਰ ਤੁਸੀਂ ਕੁਝ ਵੀ ਪੁੱਛਣਾ ਚਾਹੋ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ ਸਾਡੇ ਚੈਨਲ ਮਹਿਕ ਬੁਟੀਕ ਤੇ। ਓਕੇ ਜੀ, thank you.